नमस्कार, आप देख रहे हैं Yuvraj Bharat news. ये खबर आपके लिए हमारी संवाददाता खुशबू शर्मा जी लेकर आई हैं।
ਕੁਲ ਹਿੰਦ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ 12 ਫਰਵਰੀ ਦੀ ਦੇਸ਼ ਵਿਆਪੀ ਹੜਤਾਲ 'ਚ ਪੂਰੇ ਜ਼ੋਰ-ਸ਼ੋਰ ਨਾਲ ਸ਼ਾਮਿਲ ਹੋਣ ਦਾ ਐਲਾਨ। ਕੇਂਦਰ ਦੀ ਮੋਦੀ ਸਰਕਾਰ ਤੇ ਮਨਰੇਗਾ ਕਾਨੂੰਨਾਂ ਨਾਲ ਛੇੜਛਾੜ ਅਤੇ ਮਜ਼ਦੂਰ ਵਿਰੋਧੀ ਬਜਟ ਪੇਸ਼ ਕਰਨ ਦਾ ਦੋਸ਼। ਨੂਰ ਮਹਿਲ ਵਿਖੇ ਹੋਣ ਵਾਲੇ ਸੂਬਾ ਇਜਲਾਸ 27 ਤੋਂ 28 ਫਰਵਰੀ ਲਈ ਕੀਤੀਆਂ ਤਿਆਰੀਆਂ। ਅੰਮ੍ਰਿਤਸਰ ਅੱਜ ਕੁਲ ਹਿੰਦ ਕਿਸਾਨ ਮਜ਼ਦੂਰ ਯੂਨੀਅਨ ਦੀ ਜ਼ਿਲ੍ਹਾ ਜਨਰਲ ਬਾਡੀ ਦੀ ਇੱਕ ਅਹਿਮ ਮੀਟਿੰਗ ਅੱਜ ਇੱਥੇ ਸਾਥੀ ਗੁਰਨਾਮ ਸਿੰਘ ਤਲਵੰਡੀ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਥੇਬੰਦੀ ਨੇ ਕੇਂਦਰ ਸਰਕਾਰ ਦੀਆਂ ਨੀਤੀਆਂ ਖਿਲਾਫ ਸੰਘਰਸ਼ ਤੇਜ਼ ਕਰਨ ਦਾ ਫੈਸਲਾ ਲਿਆ। ਮੀਟਿੰਗ ਦੇ ਫੈਸਲਿਆਂ ਬਾਰੇ ਜਾਣਕਾਰੀ ਦਿੰਦਿਆਂ ਜਥੇਬੰਦੀ ਦੇ ਜ਼ਿਲ੍ਹਾ ਜਨਰਲ ਸਕੱਤਰ ਜਸਬੀਰ ਸਿੰਘ ਝੁਬਾਲ ਨੇ ਦੱਸਿਆ ਕਿ ਜਥੇਬੰਦੀ 12 ਫਰਵਰੀ ਨੂੰ ਹੋਣ ਵਾਲੀ ਹੜਤਾਲ ਦਾ ਪੂਰਨ ਤੌਰ ਤੇ ਸਮਰਥਨ ਕਰੇਗੀ। ਉਹਨਾਂ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਮਨਰੇਗਾ ਕਾਨੂੰਨ ਵਿੱਚ ਬਦਲਾਅ ਕਰਕੇ ਅਤੇ ਵਿਕਸਤ ਭਾਰਤ ਦੇ ਨਾਂ ਹੇਠ ਪੁਰਾਣੇ ਕਾਨੂੰਨ ਬਦਲ ਕੇ ਮਜ਼ਦੂਰਾਂ ਦੇ ਹੱਕਾਂ ਤੇ ਕੁਹਾੜਾ ਮਾਰਿਆ ਹੈ। ਹਾਲ ਹੀ ਵਿੱਚ ਪੇਸ਼ ਕੀਤਾ ਗਿਆ ਬਜਟ ਵੀ ਪੂਰੀ ਤਰ੍ਹਾਂ ਮਜ਼ਦੂਰ ਵਿਰੋਧੀ ਹੈ। ਆਗੂਆਂ ਨੇ ਐਲਾਨ ਕੀਤਾ ਕਿ ਹੜਤਾਲ ਨੂੰ ਸਫਲ ਬਣਾਉਣ ਲਈ ਪਿੰਡ-ਪਿੰਡ ਜਾ ਕੇ ਮਜ਼ਦੂਰਾਂ ਨੂੰ ਲਾਮਬੰਦ ਕੀਤਾ ਜਾਵੇਗਾ ਅਤੇ ਮੈਂਬਰਸ਼ਿਪ ਕਰਕੇ ਜਥੇਬੰਦੀ ਦੀਆਂ ਇਕਾਈਆਂ ਨੂੰ ਮਜ਼ਬੂਤ ਕੀਤਾ ਜਾਵੇਗਾ। ਮੀਟਿੰਗ ਦੌਰਾਨ ਤਹਿਸੀਲ ਕਾਨਫਰੰਸਾਂ ਰਾਹੀਂ 27 ਅਤੇ 28 ਫਰਵਰੀ ਨੂੰ ਨੂਰ ਮਹਿਲ ਵਿਖੇ ਹੋਣ ਵਾਲੇ ਸੂਬਾ ਇਜਲਾਸ ਲਈ ਡੈਲੀਗੇਟ ਸਾਥੀਆਂ ਦੀ ਚੋਣ ਵੀ ਕੀਤੀ ਗਈ। ਇਸ ਮੌਕੇ ਹਾਜ਼ਰ ਆਗੂ ਇਸ ਮੌਕੇ ਹੋਰਨਾਂ ਤੋਂ ਇਲਾਵਾ ਸਾਥੀ ਬਲਜਿੰਦਰ ਸਿੰਘ, ਜਗੀਰ ਸਿੰਘ, ਸਤਨਾਮ ਸਿੰਘ, ਕਵਲਜੀਤ ਕੌਰ, ਤਰਸੇਮ ਟਪਿਆਲਾ, ਸੁਖਦੇਵ ਸਿੰਘ ਬਰੀਕੀ, ਪ੍ਰਤਾਪ ਸਿੰਘ ਖਾਪੜ ਖੇੜੀ, ਕੁਲਦੀਪ ਸਿੰਘ, ਜਗਜੀਤ ਸਿੰਘ, ਜਸਪਾਲ, ਸਰਵਨ ਸਿੰਘ ਦਰਸਿਕਾ ਅਤੇ ਕੁਲਦੀਪ ਸਿੰਘ ਆਦਿ ਮੌਜੂਦ ਸਨ।
ਕੀਤੀ ਆ, ਕਿਸ ਬੇਸ ਤੇ ਕੀਤੀ ਆ ਔਰ ਉਸ ਦਿਨ ਤੁਸੀਂ ਕੀ ਕਰੋਗੇ?
ਅੱਜ ਦਾ ਜਿਹੜਾ ਦਿਨ ਆ, ਬੜਾ ਮਹਾਨ ਦਿਨ ਆ। ਕੱਲ੍ਹ ਜਿਹੜਾ ਬਜਟ ਪੇਸ਼ ਕੀਤਾ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ, ਉਹ ਲੋਕ ਵਿਰੋਧੀ, ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਸੀ, ਜਿਹਦੇ ਕਰਕੇ ਅੱਜ ਉਹਦੀਆਂ ਕਾਪੀਆਂ ਸਾਰਿਆਂ ਨੇ ਸਾੜੀਆਂ ਗਈਆਂ, ਰੋਸ ਦਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਜਿਹੜੀ 12 ਤਰੀਕ ਦੀ ਹੜਤਾਲ ਆ, ਜਿੱਥੇ ਚਾਰ ਕੋਡ ਲਾਗੂ ਕਰਨ ਦਾ ਮਸਲਾ, ਜਿੱਥੇ ਬਿਜਲੀ ਬਿੱਲ 2025, ਸੀਡ ਬਿੱਲ 2025 ਲਾਗੂ ਕਰਨ ਦੀ ਗੱਲ ਕਰ ਰਹੇ ਆ, ਮਨਰੇਗਾ ਕਾਨੂੰਨ ਹੈ, ਜੀ ਰਾਮ ਜੀ ਕੀਤਾ, ਚਾਰ ਮੁੱਖ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ 12 ਤਰੀਕ ਦੀ ਹੜਤਾਲ ਕਰਨ ਜਾ ਰਹੇ ਹਾਂ। ਉਹਦੇ ਨਾਲ ਇੱਕ ਮਸਲਾ ਹੋਰ ਜੁੜ ਗਿਆ ਵੀ ਬਜਟ ਜਿਹੜਾ ਵਾ ਲੋਕ ਵਿਰੋਧੀ ਹੋਣ ਕਰਕੇ ਬਜਟ ਦੇ ਖਿਲਾਫ ਵੀ ਸਾਡੀ ਹੜਤਾਲ ਹੋਏਗੀ। ਇਸ ਹੜਤਾਲ ਨੂੰ ਸਫਲ ਕਰਨ ਲਈ ਅੱਜ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਨੇ ਫੈਸਲਾ ਕੀਤਾ ਵੀ ਥੱਲੇ ਜਾ ਕੇ ਘਰ ਘਰ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਕੇ 12 ਤਰੀਕ ਦੀ ਦੇਸ਼ ਵਿਆਪੀ ਹੜਤਾਲ ਐਸੀ ਹੜਤਾਲ ਹੋਊਗੀ, ਭਾਰਤ ਬੰਦ ਵਾਲੀ ਗੱਲ ਜਾਪੂਗੀ। ਜੇਕਰ ਸਰਕਾਰ ਨੇ ਫਿਰ ਵੀ ਇਸ ਹੜਤਾਲ ਤੋਂ ਸਬਕ ਨਾ ਸਿੱਖਿਆ ਤਾਂ ਅਣਮਿੱਥੇ ਸਮੇਂ ਲਈ ਵੀ ਹੜਤਾਲ ਹੋ ਸਕਦੀ ਆ, ਕਿਉਂਕਿ ਅਸੀਂ ਫੈਸਲਾ ਕੀਤਾ ਵਾ ਕਿ ਹੁਣ ਲੜਾਈ ਕਰੋ ਜਾਂ ਮਰੋ ਦੀ ਆ, ਜਾਂ ਮਜ਼ਦੂਰ ਜਮਾਤ ਹੋਊਗੀ ਜਾਂ ਮੋਦੀ ਦੀ ਸਰਕਾਰ ਹੋਊਗੀ। ਜਿੰਨਾ ਚਿਰ ਮੋਦੀ ਦੀ ਸਰਕਾਰ ਲਹਿੰਦੀ ਨਹੀਂ, ਓਨਾ ਚਿਰ ਸੰਘਰਸ਼ ਜਾਰੀ ਲਗਾਤਾਰ ਰਹੇਗਾ।
ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਸਾਡੀ ਜਥੇਬੰਦੀ ਕੁਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੀ ਜ਼ਿਲ੍ਹਾ ਜਨਰਲ ਬਾਡੀ ਦੀ ਜਿਹੜੀ ਉਹ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ 2005 ਦੇ ਵਿੱਚ 2 ਫਰਵਰੀ ਨੂੰ, 2 ਫਰਵਰੀ 2005 ਨੂੰ ਇੱਕ ਕਾਨੂੰਨ ਸਰਕਾਰ ਨੇ ਕੇਂਦਰ ਦੀ ਨੇ ਬਣਾਇਆ ਸੀ ਮਨਰੇਗਾ, ਜਿਹਦੇ ਵਿੱਚ ਭਾਰਤ ਦੇ ਮਜ਼ਦੂਰਾਂ ਨੂੰ 100 ਦਿਨ ਦੇ ਕੰਮ ਦੀ ਗਰੰਟੀ ਦਿੱਤੀ ਗਈ ਸੀ। ਔਰ ਜਿਹੜਾ ਮੋਦੀ ਨੇ ਨਵਾਂ ਕਾਨੂੰਨ ਬਣਾ ਦਿੱਤਾ ਵਾ ਵਿਕਸਿਤ ਭਾਰਤ ਜੀ ਰਾਮ ਜੀ, ਉਹ ਕਾਨੂੰਨ ਜਿਹੜਾ ਵਾ ਮਜ਼ਦੂਰ ਵਿਰੋਧੀ ਕਾਨੂੰਨ ਆ। ਔਰ ਉਸ ਕਾਨੂੰਨ ਦਾ ਵਿਰੋਧ ਕਰਨ ਦੇ ਲਈ ਅੱਜ ਦੇ ਦਿਨ ਪੂਰੇ ਭਾਰਤ ਦੇ ਵਿੱਚ ਸਾਡੀ ਜਥੇਬੰਦੀ ਜਿਹੜੀ ਆ ਮੀਟਿੰਗਾਂ ਕਰਕੇ ਇਹਦਾ ਵਿਰੋਧ ਕਰ ਰਹੀ ਆ ਉਸ ਕਾਨੂੰਨ ਦਾ। ਦੂਸਰਾ, ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹ ਵੀ ਫੈਸਲਾ ਕੀਤਾ ਵਾ ਕਿ ਜਿਹੜੀ 12 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਜਿਹੜਾ ਲੋਕ ਵਿਰੋਧੀ ਬਜਟ ਕੇਂਦਰ ਦੀ ਸਰਕਾਰ ਨੇ ਪੇਸ਼ ਕੀਤਾ ਵਾ, ਉਹ ਸਾਰਾ ਹੀ ਬਜਟ ਜਿਹੜਾ ਵਾ ਮਜ਼ਦੂਰ ਤੇ ਕਿਸਾਨ ਵਿਰੋਧੀ ਹੈ। ਉਸ ਬਜਟ ਦੇ ਵਿੱਚ ਮਜ਼ਦੂਰਾਂ ਦੇ ਸੁਵਿਧਾ ਲਈ ਕੋਈ ਵੀ ਜਿਹੜੀ ਆ ਹੱਕ ਦੀ ਗੱਲ ਨਹੀਂ ਕੀਤੀ ਗਈ ਤੇ ਨਾ ਕਿਸਾਨਾਂ ਦੀ। ਬਿਜਲੀ ਸੋਧ ਬਿੱਲ ਜਿਹੜਾ 2025, ਉਹਦਾ ਵਿਰੋਧ ਵੀ ਕਰਨ ਲਈ ਔਰ ਜਿਹੜਾ ਇਹ ਲੋਕ ਵਿਰੋਧੀ ਬਜਟ ਆ ਇਹਦਾ ਵਿਰੋਧ ਕਰਨ ਵਾਸਤੇ ਤੇ ਜਿਹੜੇ ਲੇਬਰ ਕੋਡ ਕਾਨੂੰਨ ਬਣਾਏ ਸੀ ਸਰਕਾਰ ਨੇ ਕੇਂਦਰ ਦੀ ਨੇ ਪਹਿਲੇ 29 ਕਾਨੂੰਨ, ਉਹ ਤੋੜ ਕੇ ਜਿਹੜੇ 4 ਲੇਬਰ ਕੋਡ ਰਹਿਣ ਦਿੱਤੇ ਆ ਸੈਂਟਰ ਦੀ ਸਰਕਾਰ ਨੇ, ਉਹਦਾ ਵਿਰੋਧ ਪ੍ਰਦਰਸ਼ਨ ਕਰਨ ਲਈ ਸਮੁੱਚੀਆਂ ਭਾਰਤ ਦੀਆਂ ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨਾਂ ਜਿਹੜੀਆਂ 12 ਦੀ ਹੜਤਾਲ ਕਰ ਰਹੀਆਂ ਵਾ, ਉਹਦੇ ਵਿੱਚ ਖੇਤ ਮਜ਼ਦੂਰ ਯੂਨੀਅਨ ਵੱਧ ਤੋਂ ਵੱਧ ਜਿਹੜਾ ਵਾ ਉਹ ਸਮਰਥਨ ਕਰੇਗੀ। ਤੇ ਉਹਦੇ ਨਾਲ ਹੀ ਜਿਹੜੀ ਆ ਕਿਸਾਨ ਸਾਡੀਆਂ ਜਥੇਬੰਦੀਆਂ ਵਾ, ਉਹਨਾਂ ਨੇ ਵੀ ਇਹ ਫੈਸਲਾ ਕੀਤਾ ਵਾ, ਇਹ 12 ਫਰਵਰੀ ਜਿਹੜੀ ਹੜਤਾਲ ਆ ਉਹ ਵੱਧ ਤੋਂ ਵੱਧ ਸਫਲ ਕਰਨ ਲਈ।
ਜਿਹੜੀ 12 ਹੜਤਾਲ ਤੋਂ ਬਾਅਦ ਨਾ ਕੁਝ ਬਣਿਆ, ਫਿਰ ਕੀ ਕਰੋਗੇ?
ਫਿਰ ਜੋ ਸਾਡੀਆਂ ਜਥੇਬੰਦੀਆਂ ਆਲ ਇੰਡੀਆ ਪੱਧਰ ਦੇ ਉੱਤੇ ਫੈਸਲਾ ਕਰਨਗੀਆਂ, ਉਹਦੇ ਮੁਤਾਬਕ ਜਿਹੜਾ ਅਗਲਾ ਐਕਸ਼ਨ ਲਿਖਣਗੀਆਂ, ਅਸੀਂ ਆਪਣੀ ਸੈਂਟਰ ਦੇ ਜੋ ਵੀ ਸਾਨੂੰ ਕਾਲ ਆਵੇਗੀ ਉਹਦੇ ਮੁਤਾਬਕ ਅਗਲਾ ਐਕਸ਼ਨ ਕਰਨ ਲਈ ਤਿਆਰ ਹੋਵਾਂਗੇ।
ਠੀਕ ਹੈ।